ਜੀ। ਤੇ ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸ਼ਾਮ ਨੂੰ ਪੌਣੇ ਪੰਜ ਵਜੇ। ਤੇ ਫੀਡਰ ਵੀ ਲਿਆਈ ਆ, ਰੱਖ ਲਿਆ ਫੀਡਰ, ਕਰਦੇ ਸਾਫ਼, ਗੰਦਾ ਵਾਲਾ ਹੈ। ਤੇ ਲੀਰ ਚੱਕ ਲਿਆ ਸਾਫ਼ ਕਰਨ ਨੂੰ, ਤੇ ਚਾਬੀ ਤੇ ਪਾਣੀ ਦੀ ਬੋਤਲ ਮੈਂ ਕਹਿੰਦਾ ਕੱਲ ਉੱਥੇ ਹੀ ਰਹਿ ਗਈ ਸੀ ਹਨਾ। ਤੇ ਇੱਧਰ ਡਾਰ ਦਿਖਾਈਏ ਤੁਹਾਨੂੰ ਮਾਮੇ ਹੁਣਾਂ ਦੀ, ਆਹ ਰੁੜਦੀ ਪਾਏ ਕੇ ਦਿਖਾਉਂਦੇ ਆ, ਸਵਾਦ ਜਿਹਾ ਨਹੀਂ ਆਉਂਦਾ ਹਨਾ, ਪਾਏ ਕੇ ਦਿਖਾਉਂਦੇ ਆ। ਤੇ ਆ ਹੁਣ ਦੇਖੋ, ਆਹ ਦੇ ਕਿੰਨੇ ਡਾਰ, ਦੇਖ ਆ ਆਉਂਦਾ। ਚਲੋ ਕੋਈ ਗੱਲ ਨਹੀਂ, ਫਿਰੀ ਜਾਣ ਦੋ। ਤੇ ਇੱਧਰ ਘਰਦਿਆਂ ਨੇ ਵੀ ਸਮਾਨ ਸੁੱਕਣੇ ਪਾਇਆ ਹੋਇਆ, ਚਲੋ ਕੋਈ ਗੱਲ ਨਹੀਂ। ਤੇ ਹੁਣ ਆਪਾਂ ਵੀ ਰਾਏ ਬਣਾ ਲਈ, ਇੱਕ ਪਾਸਾ ਕਰਤਾ ਤੇ ਜੋੜ ਆਪਾਂ ਲਾਉਂਦੇ ਅੱਜ, ਠੀਕ ਹੈ ਨਾ। ਕੋਈ ਗੱਲ ਨਹੀਂ, ਜੋ ਕੁਛ ਉਹ ਦੇਖੀ ਜਾਊ, ਠੀਕ ਹੈ ਨਾ। ਪਹਿਲਾਂ ਆਂਡੇ ਚੱਕ ਦਾਂਗੇ ਪਹਿਲੀ ਵਾਰ ਵਾਲੇ, ਠੀਕ ਹੈ ਨਾ। ਤੇ ਫਿਰ ਜਿਹੜੇ ਦੂਜੀ ਵਾਰ ਧਰੂ ਉਹ ਆਪਾਂ ਬੱਚੇ ਕਢਾਵਾਂਗੇ। ਤੇ ਕੋਈ ਗੱਲ ਨਹੀਂ, ਖੋਲਦੇ ਆਂ ਜਿੰਦਾ। ਲਓ ਸੈੱਟ ਆ ਨਾ ਨਾ ਦੇ। ਤੇ ਆ ਡੰਡੇ ਵਾਲਾ ਕੰਮ ਤਾਂ ਬਾਹਲਾ ਹੀ ਸੈੱਟ ਹੋ ਗਿਆ, ਕਬੂਤਰ ਵਧੀਆ ਆ ਕੇ ਬਹਿੰਦੇ ਨੇ। ਤੇ ਆ ਮਿੱਟੀ ਵਾਲਾ ਕੰਮ ਵੀ ਸੈੱਟ ਆ। ਤੇ ਆ ਤਾਂ ਮੈਂ ਹੈਰਾਨ ਆ ਯਾਰ, ਆ ਕੀੜੀਆਂ ਕਿੱਧਰੋਂ ਆਉਂਦੀਆਂ ਨੇ ਯਾਰ, ਕੀੜੀਆਂ ਬਹੁਤ। ਚਲੋ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਤੇ ਕੋਈ ਗੱਲ ਨਹੀਂ ਮੇਰੇ ਵੀਰੋ, ਤੇ ਅੱਜ ਲਾਉਂਦੇ ਜੋੜਾ, ਠੀਕ ਆ ਨਾ, ਬੇਫਿਕਰ ਹੋ ਕੇ ਲੈ ਕੇ ਬਾਬੇ ਦਾ ਨਾਂ ਤੇ ਲਾਉਂਦੇ ਜੋੜਾ ਫਿਰ। ਤੇ ਆਹ ਵਾਲੀ ਕਬੂਤਰੀ ਚਲੋ ਉੱਤੇ ਬੈਠੀ ਹੋਈ ਆਪਣੀ। ਤੇ ਹੁਣ ਬਈ ਆਪਾਂ ਬਾਹਰ ਨਹੀਂ ਕੱਢਿਆ ਕਰਨੇ, ਠੀਕ ਆ ਨਾ। ਤੇ ਹੁਣ ਕੋਈ ਨਹੀਂ, ਆਪਾਂ ਬੱਚਿਆਂ ਕਿੰਨੀ ਆ, ਬੱਚੇ ਬੱਚੇ ਨਿਕਲਾਂਗੇ ਫਿਰ ਉਹਨਾਂ ਨੇ ਬਾਹਰ ਕੱਢਿਆ ਕਰਾਂਗੇ। ਤੇ ਹੁਣ ਇਹਨਾਂ ਨੂੰ ਨਹੀਂ ਬਾਹਰ ਕੱਢਦੇ, ਜੂੰ ਡੋਣਾ ਡੋਇਆ ਹੋਣਾ ਤੇ ਉਹ ਡਾਲਿਆ ਕਰਾਂਗੇ। ਤੇ ਉਹ ਪਰਸੋਂ ਆਪਾਂ ਬੰਨੀ ਸੀ ਵੀ ਕਬੂਤਰੀ ਛਤਰੀ ਤੇ, ਤੇ ਉਦੋਂ ਦੀ ਉਹ ਪੈਰ ਥੋੜਾ ਜਿਵੇਂ ਕਹਿੰਦੇ ਨੀ ਹੈਗੇ ਆਪਾਂ ਲੰਗ ਮਾਰ ਕੇ ਤੁਰਦੀ ਆ, ਲੰਗੜਾਉਂਦੀ ਆ ਉੱਕਣ, ਠੀਕ ਆ ਨਾ। ਤੇ ਉਹ ਦੱਸਿਓ ਫਿਰ ਆਪਾਂ ਨੂੰ ਕੀ ਕਰੀਏ ਕੀ ਨਹੀਂ ਕਰੀਏ। ਤੇ ਬਾਕੀ ਦੇਖਦੇ ਆ, ਠੰਡੇ ਪਾਣੀ ਦੀ ਪੱਟੀ ਬੰਨ੍ਹਦੇ ਆ, ਘਰ ਦੇ ਦੱਸਦੇ ਸੀਗੇ, ਕਹਿੰਦੇ ਠੀਕ ਹੋ ਜਾਂਦਾ ਕੋਈ ਵੀ ਚੀਜ਼ ਹੋਵੇ ਚਾਹੇ। ਤੇ ਕੋਈ ਗੱਲ ਨਹੀਂ, ਤੇ ਲਾਉਂਦੇ ਅੱਜ ਮੇਰੇ ਵੀਰੋ ਜੋੜਾ ਫਿਰ ਲੈ ਕੇ ਬਾਬੇ ਦਾ ਨਾਂ। ਤੇ ਪਹਿਲਾਂ ਮੈਂ ਕਹਿੰਦਾ ਦਾਣੇ ਧਰ ਦਈਏ ਹਨਾ, ਦਾਣੇ ਦੂਣੇ ਧਰ ਕੇ ਜਦੋਂ ਦਾਣੇ ਖਾ ਲਏ ਤੇ ਫੇਰ ਛੱਡਦੇ ਹਾਂ ਆਪਾਂ। ਚਲੋ ਮਾੜਾ ਕਰ ਲਈਏ, ਫੀਡਰ ਸਾਫ਼ ਕਰ ਲਈਏ। ਆਹ ਕਰ ਦਈਏ ਬੰਦ, ਐਵੇਂ ਬਾਹਰ ਨਿਕਲੇ ਆਉਣਗੇ ਤਾਂ ਕੰਮ ਖਰਾਬ ਹੋ ਜੂ। ਤੇ ਅੱਜ ਛੱਤ ਵੀ ਸਾਫ਼ ਕਰਨੀ ਆ ਨਾ, ਵਧੀਆ ਬਣਾਉਂਦੇ ਲੁੱਕ ਪੂਰੀ ਛੱਤ ਦੀ। ਆਹ ਦੇਖੋ ਕਿਵੇਂ ਖਲਾਰਾ ਪਿਆ, ਇੱਕਦਮ ਸੈੱਟ ਕਰ ਦੇਣੀ ਆ ਛੱਤ ਦੀ ਲੁੱਕ। ਤੇ ਆਹ ਇਹ ਦੇਖੋ, ਗਿਣ ਕੇ ਦੱਸਿਓ ਕਿੰਨੇ ਫਿਰਦੇ ਨੇ।
ਹੁਣ ਮੈਂ ਤੁਹਾਨੂੰ ਗਿਣਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਤੇ ਨੌ ਫਿਰਦੇ ਨੇ ਮਾਮੇ ਹੁਣਾਂ ਵਾਲੇ, ਠੀਕ ਹੈ ਨਾ? ਤੇ ਕਾਕਾ ਆਈ ਜਾਂਦਾ। ਤੇ ਚਲੋ ਕੋਈ ਨਹੀਂ, ਫਿਰਨ ਦੋ, ਸੈੱਟ ਆ ਕੰਮ, ਡਰ ਉੱਡਦੀ ਆ ਮਾਮੇ ਹੁਣਾਂ ਵਾਲੀ ਵੀ। ਤੇ ਚਲੋ ਕੋਈ ਗੱਲ ਨਹੀਂ, ਫਿਰਨ ਦੋ ਤੇ ਫੇਰ ਕੋਈ ਗੱਲ ਨਹੀਂ, ਧੋ ਲਈਏ ਨਾ ਕੇਰਾਂ, ਫੇਰ ਐਵੇਂ ਵਲੌਗ ਬੜਾ ਲੰਬਾ ਹੋ ਜਾਂਦਾ। ਆਪਾਂ ਕਰਦੇ ਕੁਛ ਨਹੀਂ, ਗੱਲਾਂ ਗੁੱਲਾਂ ਨਾਲ ਹੀ ਵਲੌਗ ਬੜਾ ਲੰਬਾ ਹੋ ਜਾਂਦਾ। ਤੇ ਇਹਨੂੰ ਧੋਂਦੇ ਆ ਤੇ ਫਿਰ ਦਾਣਾ ਦੂਣਾ ਧਰਦੇ ਆ ਤੇ ਫਿਰ ਲਾਉਂਦੇ ਆ ਜੋੜਾ। ਚਲੋ ਫਿਰ ਕਰ ਲਈਏ। ਹਾਂਜੀ, ਤੇ ਲਓ ਜੀ, ਕਰਤਾ ਸਾਫ। ਇੱਕ ਉਹ ਪਿਆ ਫੀਡਰ ਉੱਤਰ ਬਕਸੇ ਦਾ, ਤੇ ਆ ਲਓ ਬਣਾਤਾ ਨਾ ਇੱਕ ਨੰਬਰ, ਠੀਕ ਹੈ ਨਾ? ਤੇ ਆ ਚੱਕ ਲਈਏ ਤੇ ਆ ਲੱਗਣਾ ਇਹਦੇ ਉੱਤੇ, ਠੀਕ ਹੈ ਨਾ? ਇਹ ਆਏ ਪੂਰਾ ਫਿੱਟ ਹੋ ਜਾਣਾ, ਸੈੱਟ ਹੋ ਜਾਣਾ ਇੱਕਦਮ ਹੀ ਲੱਗ ਕੇ। ਤੇ ਚਾਰ ਬਾਕੀ ਬਹਿ ਗਏ ਮਾਮੇ ਹੁਣਾਂ ਵਾਲੇ, ਆਹੀ ਰਹਿ ਗਏ ਚਾਰ,
ਤੇ ਬਾਕੀ ਉਹ ਆ ਕੇ ਬਹਿ ਗਏ, ਠੀਕ ਹੈ ਨਾ?
ਤੇ ਚਲੋ ਕੋਈ ਗੱਲ ਨਹੀਂ, ਤੇ ਆ ਸੁੱਕ ਜਾਵੇ ਹਨਾ ਫੀਡਰ, ਤੇ ਫਿਰ ਆਪਾਂ ਵੀ ਦਾਣਾ ਪਾਉਂਦੇ ਆ ਤੇ ਫਿਰ ਦਾਣਾ ਦੂਣਾ ਪਾ ਕੇ ਲਾਉਂਦੇ ਆ ਜੋੜਾ ਲੈ ਕੇ ਬਾਬੇ ਦਾ ਨਾਂ, ਠੀਕ ਹੈ ਨਾ? ਅਗਲੇ ਸਾਲ ਲਈ ਦੋ ਹਜ਼ਾਰ ਛੱਬੀ। ਤੇ ਆਹ ਦੇਖੋ ਮਾਮੇ ਹੁਣਾਂ ਵਾਲਾ ਡੱਬਾ
ਦਿਖਦਾ ਨਾ ਡੱਬਾ?
ਇਹ ਆਹ ਦੇਖੋ ਮਾਮੇ ਹੁਣਾਂ ਡੱਬਾ ਇੱਕ ਆ ਮਗਰ ਜਾਂਦਾ। ਨਹੀਂ, ਇਹ ਨਹੀਂ ਡੱਬਾ ਹੈਗਾ, ਡੱਬਾ ਤਾਂ ਉਹ ਆ ਕੇ ਬਹਿ ਗਿਆ। ਤਿੰਨ ਡੱਬੇ ਨੇ ਇਹ ਤਾਂ। ਆਹ ਦੇਖੋ, ਪੁੰਨੂ ਵਾਲੇ ਲੱਗਦੇ ਨਾ ਜਮਾਂ ਹੀ। ਹਾਂ, ਇਹਦੇ ਨਾਲ ਦਾ ਕਬੂਤਰ ਉੱਡਦਾ ਮੇਰੇ ਖਿਆਲ ਨਾਲ, ਸ਼ਾਇਦ ਸ਼ਾਇਦ ਕਬੂਤਰ ਹੀ ਉੱਡਦਾ ਹਨਾ। ਤੇ ਚਲੋ ਕੋਈ ਗੱਲ ਨਹੀਂ, ਸੁੱਕ ਜਾਣ ਤੋਂ ਤੇ ਫਿਰ ਦਾਣਾ ਦੂਣਾ ਪਾਉਂਦੇ ਆ ਤੇ ਫਿਰ ਲਾਉਂਦੇ ਆ ਜੋੜਾ, ਠੀਕ ਹੈ ਨਾ? ਤੇ ਚਲੋ ਕੋਈ ਗੱਲ ਨਹੀਂ, ਰੱਤਾ ਰੁੱਤਾ ਦੇਖਦੇ ਆ ਛੱਡ ਛੁੱਟ ਕੇ, ਜੇ ਪਾਏ ਗੇੜੇ ਗੂੜੇ ਹਨਾ, ਨਹੀਂ ਤਾਂ ਫਿਰ ਕੋਈ ਚੱਕਰ ਨਹੀਂ। ਛੱਡਣਾ ਤਾਂ ਕਾਹਨੂੰ ਆ, ਹੁਣ ਦਾਣਾ ਦੂਣਾ ਧਰ ਕੇ ਜੋੜਾ ਹੀ ਲਾਵਾਂਗੇ ਹੁਣ, ਠੀਕ ਹੈ ਨਾ? ਹੁਣ ਛੱਡਣ ਛੁੱਡਣ ਵਾਲਾ ਕੰਮ ਤਾਂ ਆਪਣਾ ਮਤਲਬ ਲਗਭਗ ਖਤਮ ਹੀ ਆ। ਚਲੋ ਕੋਈ ਗੱਲ ਨਹੀਂ, ਫਿਰ ਸੁੱਕਣ ਦੋ ਤੇ ਫੇਰ ਕੋਈ ਨਹੀਂ, ਦਾਣਾ ਪਾਉਣ ਲੱਗੇ ਕਰਦੇ ਆ ਕਲਿੱਪ ਸ਼ੂਟ। ਲਓ ਇੱਕ ਹੋਰ, ਤੇ ਬਾਕੀ ਵੀ ਬਹਿੰਦੇ ਹੀ ਨੇ। ਤੁਹਾਨੂੰ ਦਿਖਾਉਂਦਾ, ਇੱਕ ਤਾਂ ਆ ਗਈ ਬਹਿਣ, ਇਹਨੇ ਬਸ ਇੱਕ ਦੋ ਗੇੜੇ 'ਚ ਬਹਿ ਜਾਣਾ। ਇੱਕ ਉਹ ਨਾਲ ਆ ਗਿਆ।
ਹਾਂਜੀ, ਤੇ ਲਓ ਜੀ, ਕਰਤੀ ਟਰੇ ਰੈਡੀ, ਠੀਕ ਆ ਨਾ। ਤੇ ਆਹ ਚੱਕ ਲਈਏ, ਤੇ ਕੀੜੀਆਂ ਇਹਦੇ ਵਿੱਚ ਸਾੜੀਆਂ ਅੱਗ ਲੱਗਣੀਆਂ ਫੇਰ ਆ ਗਈਆਂ। ਚਲੋ ਕੋਈ ਗੱਲ ਨਹੀਂ, ਤੇ ਮਿਸਟੇਕ ਹੋ ਜਾਂਦੀ ਆ ਕੋਈ ਵਾਰ, ਗਾਲ ਗੂਲ ਨਿਕਲ ਜਾਂਦੀ ਆ, ਠੀਕ ਹੈ ਨਾ। ਤੇ ਕੋਈ ਗੱਲ ਨਹੀਂ, ਹੁਣ ਹੁਣ ਆਏਂ ਨਹੀਂ ਦਾਣਾ ਪਾਉਂਦੇ ਯਾਰ, ਐ ਖਿੱਲਰਦਾ ਹਨਾ। ਤੇ ਕੌਲੀ ਕੁਲੀ ਚੱਕ ਲਿਆ ਕੋਈ, ਤੇ ਇੱਕੋ ਹੀ ਰਹਿ ਗਿਆ ਮਾਮਾ ਹੋਣ ਵਾਲਾ, ਉਹ ਫਿਰਦਾ। ਕੋਈ ਨਹੀਂ, ਫਰੀ ਜਾਣ ਤੋਂ, ਤੇ ਬਾਕੀ ਉਤਰੇ, ਠੀਕ ਹੈ ਨਾ, ਸੈੱਟ ਆ। ਤੇ ਆ ਚੱਕ ਲਈ ਕੌਲੀ, ਤੇ ਇਹਦੇ ਨਾਲ ਪਾ ਕੇ ਦਾਣਾ, ਤੇ ਦਾਣਾ ਖਾ ਲੈਣ ਦੋ, ਤੇ ਫੇਰ ਨਾਲ ਇੱਥੇ ਜੰਗਾੜ ਲਾਉਂਦੇ ਆ, ਠੀਕ ਹੈ ਨਾ, ਜੋੜੇ ਲਈ। ਤੇ ਜੋੜਾ ਲਾ ਕੇ ਫੇਰ ਆਪਾਂ ਛੱਡ ਦੇਣਾ ਖੁੱਡੇ 'ਚ, ਫਿਰ ਦੇਖਦੇ ਹਾਂ ਰਿਜ਼ਲਟ ਉਹਨਾਂ ਦਾ। ਲਓ ਜੀ, ਇੱਧਰ ਪੈ ਗਿਆ, ਹੁਣ ਇੱਧਰ ਰਹਿ ਗਿਆ। ਦਾਣਾ ਆਪਾਂ ਥੋੜ੍ਹਾ ਥੋੜ੍ਹਾ ਹੀ ਪਾਵਾਂਗੇ, ਕਿਵੇਂ ਹੈ ਨਾ, ਇਹਨਾਂ ਨੇ ਖਾਣਾ ਘੱਟ ਆ, ਡੋਲਣਾ ਜ਼ਿਆਦਾ, ਪੂਰੇ ਡੱਟਦੇ ਨਹੀਂ ਹੈਗਾ ਟਰੇਆਂ। ਤੇ ਲਓ ਖੁੱਡਾ ਖੋਲ੍ਹ ਲਿਆ, ਚੱਕ ਕੇ ਧਰਤੀ। ਲਓ ਆਏ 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 ਆਇਆ ਪੁੱਤ ਏ, ਆਇਓ ਖਾ ਲਓ ਦਾਣੇ। ਚਲੋ ਕੋਈ ਨਹੀਂ, ਖਾ ਲੈਣਗੇ। ਲਾਉਂਦੇ ਹਾਂ ਖੁੱਡਾ ਤੇ ਫਿਰਦੇ ਆ। ਚਲੋ ਕੋਈ ਗੱਲ ਨਹੀਂ, ਤੇ ਫੋਨ ਆਉਂਦਾ ਫੇਰ ਕਰਦੇ ਆ। ਲੋ ਮੈਂ ਕਿਹਾ ਨਿਗਾਹ ਮਾਰ ਲਿਆ, ਖਾਂਦੇ ਕਿ ਨਹੀਂ ਖਾਂਦੇ। ਹਾਂਜੀ, ਲੱਗੇ ਖਾਣ, ਫੋਕਸ ਕਰ ਲਾ, ਕਰ ਲਿਆ। ਉਹ ਦੇਖੋ ਖਾਣ ਲੱਗੇ ਹੋਏ, ਠੀਕ ਆ ਨਾ। ਮਾੜਾ ਮਾੜਾ ਦਿੰਦਾ ਹੋਣਾ, ਤੇ ਕੋਈ ਚੱਕਰ ਨਹੀਂ, ਸੈੱਟ ਆ।
ਉਹ ਖਾਂਦੇ ਨੇ। ਤੇ ਚਲੋ ਕੋਈ ਚੱਕਰ ਨਹੀਂ, ਖਾ ਲੈਣ ਦੋ। ਤੇ ਬਾਅਦ ਚ ਲਾਉਂਦੇ ਜੋੜਾ ਆਪਾਂ, ਤੇ ਦੇਖਦੇ ਹਾਂ ਜੇ ਟਾਈਮ ਲੱਗਾ ਤਾਂ ਅੱਜ ਲਾਵਾਂਗੇ, ਨਹੀਂ ਤਾਂ ਫਿਰ ਕੱਲ੍ਹ ਨੂੰ ਲਾ ਦਾਂਗੇ। ਤੇ ਕੋਈ ਨਹੀਂ, ਦੇਖਦੇ ਹਾਂ। ਹਾਂਜੀ, ਤੇ ਲਓ ਜੀ, ਦਾਣਾ ਤਾਂ ਲਿਆ ਇਹਨਾਂ ਨੇ ਖਾ, ਤੇ ਟਰੇ ਚੱਕ ਲੈਂਦੇ ਆਪਾਂ ਹਨਾ। ਤੇ ਇੱਕ ਕੰਮ ਗਲਤ ਹੀ ਹੋਇਆ ਲੱਗਦਾ ਮੈਨੂੰ। ਹਾਂ ਦੇਖਿਓ, ਲੋ, ਇਹ ਕੰਮ ਖਤਰੇ ਵਾਲੀ ਹੈ, ਕਰਨਾ ਪੈਣਾ ਸੈੱਟ। ਇਹ ਆ ਸੈੱਟ ਜਿਹਾ ਕਰ ਲਈਏ ਤੇ ਫੇਰ ਮਿਲਦੇ ਹਾਂ। ਹਾਂਜੀ, ਓਹੋ, ਕੰਮ ਗਲਤ ਹੋ ਗਿਆ, ਚਲੋ ਕੋਈ ਗੱਲ ਨਹੀਂ। ਤੇ ਲੋ ਜੀ, ਕਰਤੀ ਸੈੱਟ, ਹੁਣ ਨਹੀਂ ਉਖੜਦੀ। ਤੇ ਦਾਣਾ ਚੱਕ ਕੇ ਪਹਿਲਾਂ ਸਾਈਡ ਤੇ ਇੱਥੇ ਰੱਖ ਦਈਏ। ਤੇ ਹੁਣ ਜੀ ਕਿਹੜਾ ਸੈਟਿੰਗ ਕਰ ਲਈਏ ਹੈ ਨਾ ਕੀ ਜੋੜਾ ਲਾਉਣਾ, ਕਿਉਂਕਿ ਫਿਰ ਆਪਾਂ ਜੋੜਾ ਰੱਖਣਾ ਅਲੱਗ ਬਾਹਰ ਰੱਖਾਂਗੇ, ਠੀਕ ਹੈ ਨਾ। ਤੇ ਮੁੜ ਕੇ ਬਿੱਲੀ ਬੁੱਲੀ ਵਾਲਾ ਕੰਮ ਹੋ ਜਾਵੇ ਨਾ, ਤੇ ਉਹ ਕੰਮ ਸੈੱਟ ਜਿਹਾ ਨਹੀਂ ਰਹਿੰਦਾ। ਤੇ ਤਾਂ ਕਰਕੇ ਕਰਦੇ ਹਾਂ ਹੁਣ ਕੋਈ ਚੱਕਰ ਕੋਈ ਕੰਮ ਜਾਂ ਪਿੰਜਰੇ 'ਚ ਹੀ ਲਾਵਾਂਗੇ ਜੋੜਾ, ਠੀਕ ਹੈ ਨਾ। ਤੇ ਮੈਟ ਮੇਰੇ ਖਿਆਲ ਨਾਲ ਆਪਾਂ ਕੱਢ ਨਾ ਦਈਏ, ਤਾਂ ਮੈਟ ਪਾ ਕੇ ਫੇਰ ਹੀ ਲਾਵਾਂਗੇ ਜੋੜਾ, ਠੀਕ ਹੈ ਨਾ। ਤੇ ਚਲੋ ਕੋਈ ਗੱਲ ਨਹੀਂ, ਤੇ ਕਰ ਲਈ ਸਾਰੀ ਸੈਟਿੰਗ ਤੇ ਫੇਰ ਮਿਲਦੇ ਹਾਂ। ਹਾਂਜੀ, ਤੇ ਕਰੋ ਚੈੱਕ, ਕਰਤੀ ਨਾ ਪੂਰੀ ਫੁੱਲ ਪ੍ਰੋਟੈਕਸ਼ਨ। ਲੋ ਸੈੱਟ ਨਾ ਕੰਮ। ਤੇ ਹੁਣ ਛੱਡਦੇ ਆਂ ਵਿੱਚ ਜੋੜਾ, ਠੀਕ ਹੈ ਨਾ। ਤੇ ਕੱਢ ਲਈਏ ਤੇ ਫੇਰ ਮਿਲਦੇ ਆਂ। ਹਾਂਜੀ, ਚਲੋ ਜੀ, ਕਬੂਤਰੀ ਲਈ ਕੱਢ ਤੇ ਆਪਾਂ ਰੱਤਾ ਦਿੱਤਾ ਸੀਗਾ ਛੱਡ, ਰੱਤਾ ਵਿੱਚ ਹੀ ਬੈਠਾ, ਬਾਹਰ ਨਹੀਂ ਆਉਣਾ। ਤੇ ਲਓ ਸੈੱਟ ਆ ਨਾ ਜੋੜਾ, ਲਓ ਸੈੱਟ ਆ, ਦੇਖ ਲਓ ਜੀ। ਆਹ ਰੱਤਾ ਭੱਜਣ ਨੂੰ ਕਰਦਾ, ਦੇਖੋ ਸੈੱਟ ਆ। ਚਲੋ ਕੋਈ ਗੱਲ ਨਹੀਂ, ਤੇ ਲਾਤਾ ਜੋੜਾ। ਬਸ ਅੱਜ ਆਪਾਂ ਇਹੀ ਕੰਮ ਕੀਤਾ। ਚਲੋ ਫਿਰ ਕੋਈ ਨਹੀਂ, ਕਰਦੇ ਹਾਂ ਬਲੌਗ ਦੀ ਐਂਡਿੰਗ, ਮਿਲਦੇ ਹਾਂ ਅਗਲੇ ਬਲੌਗ 'ਚ। ਨਹੀਂ ਆਪਣਾ ਪੁਰਾਣਾ ਬਲੌਗ ਨਹੀਂ ਦੇਖੇ, ਜਾ ਕੇ ਦੇਖ ਲਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੋਂ ਮਿਲਦੇ ਹਾਂ ਅਗਲੇ ਬਲੌਗ 'ਚ।